ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਲੰਗੇਆਣਾ, ਇਹ ਪਿੰਡ ਬਾਘਾ ਪੁਰਾਣਾ ਤਹਿਸੀਲ ਤੇ ਮੋਗੇ ਜ਼ਿਲ੍ਹੇ ਦਾ ਹੈ। ਬਾਘੇ ਪੁਰਾਣੇ ਤੋਂ ਮੁੱਦਕੀ ਵਾਲੀ ਸੜਕ ਦੇ ਉੱਤੇ ਇਹ ਪਿੰਡ ਆਉਂਦਾ ਹੈ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਆ, ਜਿਉਂ ਚੈਨਲ ਚੱਲਿਆ ਬਹੁਤ ਸਾਰੀਆਂ ਵੀਡੀਓ ਇਸ ਵੀਰ ਕੋਲੋਂ ਬਣਾਈਆਂ ਤੇ ਇੱਥੋਂ ਨੀਲੀ ਰਾਵੀ ਦੇ ਉਹ ਝੋਟੇ ਦਿਖਾਏ ਆ ਜਿਨ੍ਹਾਂ ਦਾ ਨਾਮ ਬਹੁਤਿਆਂ ਨੇ ਸੁਣਿਆ ਸੀ ਪਰ ਦੇਖੇ ਕਦੇ ਨਹੀਂ ਸੀ। ਲੰਡਾ ਕੰਡੇ ਵਾਲਾ ਉਹ ਇਸੇ ਵੀਰ ਦੇ ਜਰੀਏ ਬਹੁਤ ਸਾਰੇ ਵੀਰਾਂ ਨੇ ਦੇਖਿਆ, ਹਾਲਾਂਕਿ ਕੁਝ ਪੁਰਾਣੇ ਬਰੀਡਰਾਂ ਨੇ ਉਹਨੂੰ ਪਹਿਲਾਂ ਵੀ ਦੇਖਿਆ ਹੋਊਗਾ, ਪਰ ਨਵੇਂ ਭਰਾਵਾਂ ਨੂੰ ਆਪਾਂ ਇਸ ਘਰ ਚੋਂ ਉਹਨਾਂ ਝੋਟਿਆਂ ਦੇ ਦਰਸ਼ਨ ਕਰਾਏ। ਇਸ ਟਾਈਮ ਜਿਹੜਾ ਘਰੇ ਬੁੱਲ ਮੌਜੂਦ ਹੈ ਦੋਸਤੋ, ਇਹਦਾ ਨਾਮ ਸ਼ਾਨਦਾਰ ਰੱਖਿਆ। ਮੌਕਾ ਮਿਲਿਆ ਨਹੀਂ ਪਿਛਲੇ ਟਾਈਮ ਦੇ ਵਿੱਚ, ਨਹੀਂ ਤੁਹਾਨੂੰ ਇਹਦੀ ਵੀਡੀਓ ਜਿਹੜੀ ਇਹਦੀਆਂ ਜਿਹੜੀਆਂ ਝੋਟੀਆਂ ਦੁੱਧ ਤੇ ਚੱਲਦੀਆਂ ਉਹਨਾਂ ਦੇ ਨਾਲ ਬਣਾ ਕੇ ਦਿਖਾਉਣੀ ਸੀ। ਫੇਰ ਕਦੇ ਸਬੱਬ ਬਣੂਗਾ ਜ਼ਰੂਰ ਦਿਖਾਵਾਂਗੇ। ਅੱਜ ਜਿਹੜੀ ਵੀਡੀਓ ਆਪਾਂ ਬਣਾ ਰਹੇ ਹਾਂ ਦੋਸਤੋ, ਇਹਦੇ 'ਚ ਵੈਸੇ ਆਪਾਂ ਮੇਨ ਵੀਡੀਓ ਇਸ ਮੱਝ ਦੀ ਬਣਾਉਣੀ ਹੈ। ਇਹ ਨੀਲੀ ਰਾਵੀ ਨਸਲ ਦੀ ਮੱਝ ਹੈ ਤੇ ਗੁਣ ਇਹੋ ਜਿਹਾ ਬਾਈ ਕਹਿੰਦਾ ਵੀ ਭਾਵੇਂ ਦਿਨ 'ਚ 4 ਵਾਰ ਚੋਲੋ। ਜਾਣਕਾਰੀ ਲਵਾਂਗੇ, ਵੀਡੀਓ ਨੂੰ ਐਂਡ ਤੱਕ ਦੇਖਿਓ। ਜਿਹੜਾ ਵੀਰ ਖਰੀਦਣਾ ਚਾਹੂਗਾ ਉਹ 2 ਟਾਈਮ 3 ਟਾਈਮ ਚੁਆਈ ਕਰ ਸਕਦਾ ਹੈ। ਜਿੰਨਾ ਦੁੱਧ ਦੱਸਾਂਗੇ ਓਨਾ ਤੁਹਾਡਾ ਹੱਕ ਹੈ ਇੱਥੋਂ ਚੋਣ ਦਾ ਤੇ ਉਹ ਜ਼ਰੂਰ ਤੁਸੀਂ ਚੋ ਸਕੋਗੇ। ਆਓ ਡਿਟੇਲ ਪੁੱਛੀਏ, ਫਿਰ ਇਹ ਤੁਹਾਨੂੰ ਤੋਰ ਕੇ ਦਿਖਾਵਾਂਗੇ। ਸੁਖਦੀਪ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਸੁਖਦੀਪ, ਅੱਜ ਆਪਾਂ ਇਹ ਮੱਝ ਦੀ ਵੀਡੀਓ ਵੈਸੇ ਬਣਾਉਣੀ ਹੈ।
ਹਾਂਜੀ।
ਸ਼ਾਨਦਾਰ ਬਾਰੇ ਜ਼ਰੂਰ ਥੋੜਾ ਪੁੱਛ ਲੈਣਾ ਵੀ ਸੀਮਨ ਸਟਰਾ ਹੈ ਅਵੇਲੇਬਲ?
ਉਹਦੇ ਹੈਗੇ ਆ ਸੀਮਨ ਸਟਰਾ ਵੀ ਤੇ ਵੈਸੇ ਡਾਇਰੈਕਟ ਵੀ ਆਪਾਂ ਛੱਡ ਦਿੰਦੇ ਆ।
ਠੀਕ ਹੈ।
ਤੇ ਲਗਭਗ ਇਹਦੀ ਆਪਣੇ ਤੋਂ ਬਹੁਤ ਬੰਦੇ ਕਹਿੰਦੇ ਆ ਵੀ ਇਹਦੀ ਵੀਡੀਓ ਕੋਈ YouTube ਤੇ ਲਿੰਕ ਦੇ ਦਿਓ ਹਨਾ।
ਹੂੰ
ਆਪਣੇ ਕੋਲੇ 3 ਸਾਲ ਹੋ ਗਏ ਸਾਹਨ ਆਏ ਨੂੰ ਤੇ ਆਪਾਂ ਹਜੇ ਵੀਡੀਓ ਇਹਦੀ ਪਾਈ ਨਹੀਂ ਕੋਈ।
ਹਾਂ, ਸਹੀ ਹੈ,
ਤੇ ਉੱਦਾਂ ਝੋਟੀਆਂ ਇਹਦੀਆਂ ਦੁੱਧ ਤੇ ਲਗਭਗ ਹੈਗੀਆਂ ਤਕਰੀਬਨ ਦੂਜੇ ਸੂਏ 20 ਤੋਂ ਬਾਹਰ 3-4 ਝੋਟੀਆਂ ਮੇਰੀ ਨਿਗਾਹ 'ਚ ਹੈਗੀਆਂ।
ਠੀਕ ਹੈ।
ਹਾਂਜੀ, ਬਣਾਵਾਂਗੇ ਜ਼ਰੂਰ ਕਦੇ।
ਕਦੇ ਬਣਾਵਾਂਗੇ ਵੀਡੀਓ ਤੇ ਦਿਖਾਵਾਂਗੇ ਝੋਟਾ। ਅੱਜ ਜਿਹੜੀ ਇਹ ਮੱਝ ਇਹ ਖਰੀਦੀ ਹੋਈ ਆਪਣੀ,
ਇਹ ਖਰੀਦੀ ਹੋਈ ਹੈ ਜੀ ਆਪਣੀ, ਸੂਆ ਦੂਜਾ ਹੀ ਸੂਈ ਆ ਜੀ ਇਹ।
ਕਿੰਨਵਾਂ ਸੂਆ ਸੂਈ ਹੈ ਸੁਖਦੀਪ? ਇਹ ਥੋੜੀ ਜਿਹੀ ਅੱਜ ਓਪਰੀ ਜਿਹੀ ਲੱਗੀ ਜਾਂਦੀ, ਕਟਿੰਗ ਇਹਦੀ ਹੁਣ ਕੀਤੀ ਹੈ?
ਕਟਿੰਗ ਨਾ ਮੈਂ 3-4 ਦਿਨ ਹੋ ਗਏ ਮਛਰੀ ਜੀ ਬਾਹਲੀ ਪੈਂਦੀ ਸੀ, ਸਾਰੀਆਂ ਮੱਝਾਂ ਦੀ ਲਗਭਗ ਕੀਤੀ ਆ।
ਠੀਕ ਹੈ,
ਅੰਦਰ ਖੜੀਆਂ ਉਹਨਾਂ ਦੀ ਵੀ ਝੋਟੀਆਂ ਦੀ ਤੇ ਉਦਾਂ ਹੀ ਕਰ ਦਈਦੀ ਆ ਘਰੇ ਵਿਹਲੇ ਹੁੰਦੇ।
ਠੀਕ ਹੈ। ਅੱਛਾ, ਕਿੰਨਾ ਚਿਰ ਹੋ ਗਿਆ ਇਹਨੂੰ ਸੁਖਦੀਪ ਸੂਈ ਨੂੰ?
ਇਹਨੂੰ ਸੂਈ ਨੂੰ ਜਿਹੜੇ ਜਮਾਂ ਸਹੀ ਆ 1 ਮਹੀਨਾ ਲਗਭਗ 23-24 ਦਿਨ ਹੋਏ ਆ ਤੇ ਇਹਨੂੰ ਦੁਬਾਰਾ ਮਹੀਨੇ ਦੇ ਲਵੇ ਤਵੇ ਕੋਈ 1-2 ਦਿਨ ਇੱਧਰ ਉੱਧਰ ਹੋਣਗੇ, ਆਪਣੇ ਵਾਲੇ ਸਾਹ ਤੋਂ ਦੁਬਾਰਾ ਕ੍ਰੋਸ ਵੀ ਹੋ ਗਈ ਆ ਇਹ।
ਠੀਕ ਹੈ। ਇਹ ਮਤਲਬ ਇਹ ਮੰਨੀਏ ਵੀ 25-28 ਦਿਨਾਂ ਬਾਅਦ ਹੀ ਦੁਬਾਰਾ ਪਰ।
ਹਾਂਜੀ ਹਾਂਜੀ, ਹੋ ਗਈ ਸੀਗੀ ਦੁਬਾਰਾ।
ਅੱਛਾ, ਤੇ ਇਹ ਕਨਫਰਮ 'ਚ ਤਾਂ ਹਜੇ ਨਹੀਂ ਆਉਂਦੀ ਹੈ ਨਾ?
ਨਹੀਂ, ਕਨਫਰਮ 'ਚ ਨਹੀਂ ਆਉਂਦੀ ਗੀ, ਉਹ ਕੋਈ 5-10 ਦਿਨਾਂ ਤੱਕ ਸੈਂਪਲ ਭੇਜ ਕੇ ਹੋ ਸਕਦੀ ਆ, ਪਰ ਹਜੇ ਆਉਂਦੀ ਨਹੀਂ।
ਠੀਕ ਹੈ। ਹੁਣ ਇਹ ਦੁੱਧ ਕਿੰਨਾ ਦੇ ਰਹੀ ਹੈ?
ਇਸ ਟਾਈਮ ਲਗਭਗ 12 ਕਿਲੋ ਦੁੱਧ ਜਿਹੜਾ ਜਮਾਂ ਸਹੀ ਹੈਗਾ ਚੋਣ ਵਾਲਾ ਦੋ ਟਾਈਮ।
12 ਕਿਲੋ ਦੁੱਧ ਹੈਗਾ।
ਹਾਂਜੀ।
ਅੱਛਾ, ਜਿਵੇਂ ਮੈਂ ਵੈਸੇ ਵੀਡੀਓ 'ਚ ਬੋਲ ਹੀ ਦਿੱਤਾ ਸੀ ਵੀ ਇਹ ਜਿੰਨੇ ਵਾਰ ਮਰਜ਼ੀ ਚੋਲੋ, ਇਸ ਤਰ੍ਹਾਂ ਦਾ ਸੁਭਾਅ
ਹਾਂ, ਨਹੀਂ ਸੀਲ ਠੰਡੀ ਆ, ਕੋਈ ਉਹ ਜਿਹੀ ਗੱਲਬਾਤ ਨਹੀਂ ਉਹਨੂੰ।
ਕੱਟੇ ਤੇ ਮਿਲਦੀ ਹੈ।
ਬੱਚਾ ਹੀ ਛੱਡ ਦਈਦਾ ਲਗਭਗ।
ਠੀਕ ਹੈ। ਇਹਦਾ ਕੋਈ ਰਿਕਾਰਡ ਆਪਾਂ ਨੂੰ ਪਤਾ ਹੋਵੇ ਕਿਹੜੇ ਬੁੱਲ ਦੀ ਹੈ ਜਾਂ?
ਆਪਾਂ ਨੂੰ ਪਿੱਛੋਂ ਯਾਨੀ ਕਿ ਆਪਾਂ ਲਈ ਸੀਗੀ ਇਹ ਤੇ ਬੂਟੇ ਬਾਈ ਵਾਲਾ ਨਹੀਂ, ਕੀ ਨਾ ਕੋਹੇਨੂਰ ਕੋਹੇਨੂਰ, ਉਹਦੀ ਦੱਸਿਆ ਸੀਗਾ।
ਜਿਹੜਾ ਕੋਹੇਨੂਰ ਚੂੜ ਚੱਕ ਵਾਲਾ। ਅੱਛਾ ਅੱਛਾ, ਕੋਹੇਨੂਰ ਦੀ ਇਹ ਦੱਸਿਆ।
ਹਾਂਜੀ ਹਾਂਜੀ।
ਸੁਖਦੀਪ, ਦੁੱਧ ਇੰਨਾ ਹੀ ਸੀਗਾ ਪਹਿਲਾਂ ਵੀ ਪੀਕ ਲੈਵਲ ਜਾਂ ਕੁਛ ਤੋੜਿਆ ਗੱਭਣ ਹੋਣ ਤੋਂ ਬਾਅਦ ਚ?
ਨਹੀਂ, ਦੁੱਧ ਨਾਲ ਲਗਭਗ ਤੁਹਾਨੂੰ ਵੀ ਪਤਾ ਵੀ ਰੂਟੀਨ 'ਚ ਆਪਣੇ ਤੋਂ ਉਹ ਸੇਵਾ ਤਾਂ ਹੁੰਦੀ ਨਹੀਂ। ਲਿਆਂਦੀ ਆ ਜਦੋਂ ਆਪਾਂ ਲੇਟੀ ਲੂਟੀ ਪਾਈ ਆ ਵੀ ਇਹਨਾਂ ਨਾਲ 14 ਕਿਲੋ ਦੁੱਧ ਇਹਨੇ ਦਿੱਤਾ।
14 ਕਿਲੋ ਦਿੱਤਾ, ਹੁਣ 12 ਕਿਲੋ ਹਾਜ਼ਰ ਹੈ।
ਹਾਂ, 12, ਹੁਣ 12 ਕਿਲੋ ਉਹ ਆ ਜਿਹੜਾ ਮੱਝਾਂ 'ਚ ਖੜ ਕੇ ਦਿੰਦੀ ਆ।
ਠੀਕ ਹੈ, ਕੀ ਡਿਮਾਂਡ ਰਹੂਗੀ ਇਹਦੀ?
ਇਹ ਆਪਾਂ ਦੇ ਦਾਂਗੇ ਭਾਅ ਨਹੀਂ, ਇੱਕ 10 ਚੋਂ ਮਾਨਤਾਨ ਕਰ ਦਾਂਗੇ ਤਾਂ ਥੋੜਾ ਬਹੁਤ।
1,10,000 ਚੋਂ।
ਹਾਂਜੀ।
ਸੋ ਦੋਸਤੋ, 1,10,000 ਚੋਂ ਬਾਈ ਕਹਿੰਦਾ ਵੀ ਥੋੜਾ ਬਹੁਤ ਮਾਨਤਾਨ ਕਰ ਦਿਆਂਗੇ, ਕੁਛ ਰੇਟ ਘੱਟ ਜੂਗਾ। ਤੋਰ ਕੇ ਬਾਈ, ਦੁੱਧ 12 ਕਿਲੋ ਹਾਜ਼ਰ ਹੈ। ਇੱਕ ਬੇਨਤੀ ਹੈ ਵੀ ਇੱਥੇ ਹੀ ਚੋ ਕੇ ਦੇਖ ਲਿਓ, ਬਾਅਦ ਚ ਲਾਂਭਾ ਕਿਸੇ ਗੱਲੋਂ ਨਾ ਦਿਓ।
ਇੱਕ ਨਾ ਬਾਈ ਤੋਰਨ ਲੱਗੇ ਮੈਂ ਦੱਸਦਾ, ਇਹ ਨਾ ਜਦੋਂ ਆਪਾਂ ਪਹਿਲਾਂ ਲਈ ਆ, ਚੋਣ ਤੋਂ ਬਾਅਦ ਬੱਚਾ ਛੱਡ ਦਿੰਦੇ ਸੀਗੇ ਤੇ ਉਹ ਝੱਗ ਦੇ ਨਾਲ ਨਾ ਚਾਰੇ ਥਣਾਂ ਤੇ ਇਹਦੇ ਸੀਗੇ ਜ਼ਖਮ ਜਿਹੇ ਹੋਏ ਵੇ, ਪਰ ਉਹਨਾਂ ਚੋਂ ਬਲੱਡ ਨਹੀਂ ਸਿਮਦਾ, ਨਾ ਉਹਨਾਂ ਦੀ ਪੀੜ ਮੰਨਦੀ ਆ।
ਹਾਂ ਠੀਕ ਹੈ। ਅੱਛਾ,
ਉਹ ਤਿੰਨ ਹੁਣ ਬਿਲਕੁਲ ਠੀਕ ਆ ਤੇ ਇੱਕ ਤੇ ਨਿਸ਼ਾਨ ਹੈਗਾ ਮਗਰ, ਤੇ ਉਹ ਸੈੱਟ ਹੋ ਜੂ, ਚੋ ਕੇ ਦੇਖ ਲੈਣੀ, ਬਾਕੀ ਕੋਈ ਗੱਲਬਾਤ ਹੀ ਨਹੀਂ।
ਠੀਕ ਹੈ, ਉਹ ਤਾਂ ਸੈੱਟ ਹੋ ਜਾਊਗਾ। ਓਕੇ। ਸੋ ਦੋਸਤੋ, ਦੱਸਿਆ ਚੰਗਾ ਹੁੰਦਾ ਪਰ ਦਿੱਕਤ ਕੋਈ ਨਹੀਂ ਹੈ। ਦੁੱਧ 12 ਕਿਲੋ ਦੇ ਰਹੀ ਹੈ ਇਸ ਟਾਈਮ। ਲਗਭਗ ਤੁਸੀਂ 2 ਮਹੀਨਿਆਂ ਦੇ ਆਸ-ਪਾਸ ਇਹਨੂੰ ਸੂਈ ਮੰਨ ਸਕਦੇ ਹੋ ਤੇ ਅੱਜ 25-26 ਦਿਨ ਮੰਨ ਲਓ, ਮਹੀਨੇ ਤੋਂ ਕੁਝ ਦਿਨ ਘੱਟ ਹੈ। ਇਹ ਗੱਭਣ ਵੀ ਹੋਈ ਵੀ ਹੈ, ਬੁੱਲ ਘਰੇ ਆ ਤਾਂ ਡਾਇਰੈਕਟ ਕ੍ਰਾਸ ਹੋਈ ਵੀ ਹੈ। ਥਣ ਸੋਹਣੇ ਹੈ, ਪੱਕੇ ਹਵਾਨੇ ਦੀ ਹੈ। ਸ਼ੌਂਕ ਨੀਲੀ ਰਾਵੀ ਦਾ ਪੂਰਾ ਕਰ ਦੂਗੀ ਵੀ ਜੇ ਕਰਮ ਵਾਲੀ ਸੋਹਣਾ ਬੱਚਾ ਸ਼ਾਨਦਾਰ ਬੁੱਲ ਦਾ ਦੇ ਦੇ।
ਜੇ ਚਲੋ ਕਈਆਂ ਦਾ ਹੁੰਦਾ ਹਨਾ ਵੀ ਗਾਂਹ ਨੂੰ ਮੇਲੇ ਤੇ ਦੇਖਣਾ, ਉਸ ਹਿਸਾਬ ਨਾਲ ਮਾਰਕਿੰਗ ਪੂਰੀ ਆ, ਲੇਵੇ ਦੀ ਬਣਤਰ ਸੋਹਣੀ ਆ ਤੇ ਹੁਣ ਦੀ ਬਣੀ ਨਿਕਲਿਆ ਹੀ ਤਾਂ ਰੁੱਤ ਬੜੀ ਸੋਹਣੀ ਮੇਲਿਆਂ ਤੇ ਆ ਜੂਗੀ, ਵਜਨ ਕਰਕੇ ਨਾ ਦੇ ਸਕਦੀ ਕੰਮ ਉੱਥੇ ਵੀ।
ਠੀਕ ਹੈ, ਸਹੀ ਹੈ। ਸੋ ਖੈਰ ਤੁਹਾਨੂੰ ਇੱਕ 12 ਕਿਲੋ ਦੁੱਧ ਦੇ ਹਿਸਾਬ ਤੇ ਦੇਖਦੇ ਆ ਤਾਂ ਜਾਇਜ਼ ਜਿਹੇ ਰੇਟ ਦੇ ਉੱਤੇ ਇਹ ਮੱਝ ਮਿਲ ਜੂਗੀ। ਦੁੱਧ ਤੁਸੀਂ ਚੋ ਕੇ ਦੇਖ ਲਿਓ। ਮੈਂ ਸਵੇਰ ਹੀ ਵੀਡੀਓ ਬਣਾ ਰਿਹਾ, ਲਗਭਗ ਟਾਈਮ ਮੇਰੇ ਖਿਆਲ ਚ 12 12:15 ਦਾ ਹੋਣਾ ਚਾਹੀਦਾ। ਉਹ ਆਪਾਂ ਦੇਖ ਵੀ ਲੈਂਦੇ ਆ। ਹਵਾਨੇ ਦੀ ਜੱਜਮੈਂਟ ਉਸ ਹਿਸਾਬ ਤੇ ਕਰਿਓ। ਸੋ
ਹਵਾਨਾ ਨਾ ਜਦੋਂ ਪਸਮਾਉਂਦੇ ਆ ਉਦੋਂ ਥੋੜਾ ਜਿਹਾ ਜੋਸ਼ ਪਾਉਂਦੀ ਆ, ਉਦਾਂ ਪੋਲਾ ਹੀ ਥੋੜਾ ਜਿਹਾ ਰੱਖੂਗੀ।
12:45 ਦੋਸਤੋ, 12:40 ਹੋ ਗਏ। ਜਦੋਂ ਪਸਮ ਆਈ ਉਦੋਂ ਬਾਅਦ ਚ ਪੂਰਾ ਹਵਾਨਾ ਤਣ ਜਾਂਦੀ। ਲਾਉਣਾ ਬੱਚਿਆਂ ਨੂੰ,
ਲਾਉਣਾ ਤਾਂ ਲਾ ਵੀ ਦਿੰਦੇ ਆ ਕੋਈ
ਦੁਪਹਿਰ ਦਾ ਟਾਈਮ ਆ, ਫਿਰ ਬਾਅਦ ਚ ਚੁਆਈ ਦੀ ਦਿੱਕਤ ਆਊ।
ਆ, ਚਲੋ ਸ਼ਾਮ ਨੂੰ ਚੋ ਲੈਣੀ ਜੇ ਕਿਸੇ
ਸੋ ਦੱਸੋ, ਜਿਹੜਾ ਵੀਰ ਖਰੀਦਣਾ ਚਾਹਵੇ ਉਹ ਆ ਕੇ ਦੇਖ ਲੇ। ਜਿਹੜਾ ਥਣਾਂ ਦੇ ਉੱਤੇ ਬਾਈ ਨੇ ਗੱਲ ਕੀਤੀ ਸੀ, ਉਹ ਥੋੜਾ ਜਿਹਾ ਹਜੇ ਨਿਸ਼ਾਨ ਜਿਹਾ ਹੈਗਾ, ਜ਼ਖਮ ਟਾਈਪ ਹੈ, ਪਰ ਉਹਦੀ ਅਚਾ ਕੋਈ ਨਹੀਂ, ਚੋਂਗੇ ਤਾਂ ਤੁਹਾਨੂੰ ਪਤਾ ਲੱਗ ਜਾਣਾ।
ਜਾਣੀ ਕਿ ਜੇ ਆਪਾਂ ਸੁੱਕੇ ਹੱਥਾਂ ਨਾਲ ਚੋਣ ਲੱਗਦੇ ਆ ਨਾ, ਇਦਾਂ ਨਹੀਂ ਵੀ ਉਹ ਚੋਂ ਕੁਛ ਸੇਮੂ ਪਾਣੀ ਤਾਂ ਨਹੀਂ ਜਾਂ ਕੁਛ ਨਹੀਂ, ਬਿਲਕੁਲ ਸੁੱਕਾ ਉਹ ਜੀ।
ਹਾਂ ਠੀਕ ਹੈ, ਓਕੇ। ਮਾੜਾ ਹੋਰ ਉਧਰ ਨੂੰ ਤੋਰੀ।
ਇੱਧਰ ਹੀ ਤੋਰਦੀ ਹੈ ਕਿ ਇੱਧਰ ਹੀ ਤੋਰਦੀ?
ਹਾਂ, ਇੱਧਰ ਨੂੰ ਲਿਆ ਭਾਵੇਂ। ਤੋ ਦੱਸੋ, ਇਹ ਮੱਝ ਫੋਰ ਸੇਲ 1,10,000 ਬਾਈ ਨੇ ਡਿਮਾਂਡ ਰੱਖੀ ਹੈ। ਟੇਢਾ ਕੱਟ ਹੈ ਥੋੜਾ ਜਿਹਾ, ਉੱਤੋਂ ਜਦੋਂ ਕਟਿੰਗ ਹੋ ਜਾਂਦੀ ਨਾ ਕੁਛ ਕੁ ਦਿਨ ਮੱਝ ਓਪਰੀ ਜੀ ਲੱਗਣ ਲੱਗ ਜਾਂਦੀ ਹੁੰਦੀ ਹੈ। ਜਦੋਂ ਦੁਬਾਰਾ ਵਾਲ ਵੱਧ ਜਾਣਗੇ ਤਾਂ ਫਿਰ ਇਹੀ ਮੱਝ ਤੁਹਾਨੂੰ ਸੋਹਣੀ ਲੱਗੂ, ਇੱਕ ਚਮੜੀ ਦਾ ਰੰਗ ਬਦਲ ਜੂਗਾ ਧੁੱਪ ਲੱਗਣ ਨਾਲ। ਸੋ ਇਸ ਟਾਈਮ ਇਹਦੀ ਸ਼ੇਪ ਸ਼ਕਲ ਤੁਸੀਂ ਦੇਖ ਲਓ, ਬੰਦ ਬਈ। ਸੋ ਇਹ ਮੱਝ ਫੋਰ ਸੇਲ ਆ ਦੋਸਤੋ, ਕੰਟੈਕਟ ਨੰਬਰ ਜਿਹੜਾ ਉਹ ਸਕਰੀਨ ਉੱਤੇ ਚੱਲੀ ਜਾਂਦਾ, ਇਸ ਤੇ ਕਾਲ ਕਰ ਲਿਓ ਜੇ।
ਦੁੱਧ ਚੋ ਕੇ ਦੇਖ ਲਿਓ ਤੇ ਗੱਭਣ ਦੀ ਵੇਟ ਕਰਿਓ ਜੇ ਜ਼ਰੂਰ ਕੋਈ ਵੀ ਭਰਾ ਖਰੀਦਦਾ ਤਾਂ, ਕਿਉਂਕਿ ਆਸ ਇਹੀ ਹੈ ਵੀ ਇਹ ਗੱਭਣ ਨਿਕਲੂਗੀ। ਧੰਨਵਾਦ ਇਸ ਵੀਡੀਓ ਨੂੰ ਦੇਖਣ ਲਈ।